ਰੋਕ ਲਓ ਇਹਨਾਂ ਨੂੰ।
ਰੋਕ ਲੈ ਇਹਨਾਂ ਨੂੰ।
ਜਾਣੇ ਅਸ ਬਾਏ।
ਜਾਂਦੀ ਹੈ ਤਾਂ ਹੁਣ। ਹੁਣ ਕਿਵੇਂ ਕਰਕੇ?
ਬਾਂਹ ਫੜ।
ਚੱਲ। ਆਏ, ਆਏ ਚੱਲ ਗਏ, ਆਏ ਚੱਲ ਗਏ।
ਆਵੇ ਲੈ ਕੇ ਜਾਂਦੇ ਮੈਨੂੰ।
ਆਏ ਬੇਅੰਤ।
ਕਿਹਨੂੰ ਰੋਕਣਾ ਹੈ?
ਆਏ ਚੱਲ ਗਏ।
ਬਾਏ।
ਆਇਆ। ਆਇਆ, ਆਇਆ।
ਕਿਹਨੂੰ ਰੋਕਣਾ ਹੈ? ਚੱਲ ਬਾਏ।
ਨਹੀਂ, ਤੂੰ ਇਹਨੂੰ ਫੜ। ਆਇਆ, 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 ਚੱਲ ਗਏ।
ਰੋਕਣਾ ਕਿਹਨੂੰ ਹੈ? ਇਹਨੂੰ। ਇਹਨੂੰ ਰੋਕਣਾ।
ਮੈਨੂੰ।
ਹੈਂ, ਇਹਨੂੰ ਜਾਂਦੀ ਹੈ। ਉਹ ਲੈ ਕੇ ਜਾਂਦਾ ਨਾਲ।
ਮੈਂ ਲੈ ਕੇ ਜਾਣਾ ਬਾਈ, ਮੇਰੀ ਅਮਾਨਤ ਹੈ ਯਾਰ।
ਰੱਖ ਲੈ ਤੂੰ। ਤੂੰ ਬਾਂਹ ਫੜ ਕੇ ਰੱਖ ਲੈ, ਫਿਰ ਤਾਂ ਰਹਿ ਜੂਗੀ।
ਕਾਹਤੋਂ ਲੈ ਕੇ ਜਾਣਾ?
ਆਂਟੀ ਜੀ ਰਹਿ ਪੋ ਆ ਕੇ ਚਾਚਾ, ਰਹਿ ਪੋ।
ਹੱਥ ਫੜ ਲਾ, ਫਿਰ ਤਾਂ ਰਹਿ
ਹੱਥ ਫੜ ਲਾ, ਫਿਰ ਤਾਂ ਰਹਿ ਪਊਗੀ। ਇਹ ਕਹਿੰਦੀ ਮੈਨੂੰ
ਇਹ ਰੱਖਣਾ ਹੀ ਨਹੀਂ ਚਾਹੁੰਦਾ, ਇਹ ਉੱਤੋਂ ਉੱਤੋਂ ਕਹਿੰਦਾ ਹੈ।
ਇਹ ਕਹਿੰਦੀ ਮੈਨੂੰ ਤਾਜ ਰੱਖੂਗਾ ਤਾਂ ਮੈਂ ਰਹਿ ਜੂੰਗੀ।
ਉੱਤੋਂ ਉੱਤੋਂ ਕਹਿੰਦਾ ਇਹ।
ਰੱਖ ਲੇਗਾ?
ਮੇਰਾ ਫੜਨਾ ਜਾ।
ਬਾਹਰ ਚੱਲ।
ਆਇਆ ਚੱਲ ਗਿਆ ਯਾਰ, ਆਪਣੇ ਚੱਲ ਗਿਆ, ਆਇਆ, ਆਇਆ।
ਨਹੀਂ, ਤੂੰ ਫੜ ਲਾ, ਤੂੰ ਤਾਂ ਫੜ ਲਾ, ਜਾ ਵੜੂਗੀ ਉਹਦੇ ਨਾਲ।
ਆਇਆ, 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 ਆਇਆ। ਇਹ ਤਾਂ ਐਂ ਕਰੀ ਜਾਊਗਾ, ਆਇਆ ਚੱਲ ਗਏ।
ਫੜ ਲੈ ਤੂੰ ਜਾ ਕੇ ਬਾਂਹ। ਚੁੰਨੀ ਫੜ ਲੈ ਉਹਦੀ, ਬਾਂਹ ਨਹੀਂ ਫੜਨੀ ਤਾਂ।
ਬਾਏ।
ਬਾਏ।
ਆਏ ਜਾ, ਭੇਜਣ ਨੂੰ ਜੀ ਨਹੀਂ ਕਰਦਾ, ਦੇਖੀ ਮੂੰਹ ਦੇਖਦਾ। ਚੱਲ ਚੰਗਾ ਫਿਰ, ਹੈਂ?
ਰੋਕ ਲਾ।
ਰੋਕ ਲਾ।
ਹੈਂ ਓਏ। ਇਹ ਬਾਹਰ ਜਾ ਕੇ ਸੱਪ ਕੱਢੂਗਾ, ਤੂੰ ਗੱਡੀ 'ਚ ਬੈਠਣ ਲੱਗੇ ਉਦੋਂ ਕਹੂਗਾ।
ਚੱਲ ਫਿਰ ਇੱਕ ਗਲਫੜੀ ਤਾਂ ਪਾ ਲਾ ਵਿਚਾਰੀ ਨਾ। ਹੈਂ ਵੇ?
ਹੈਂ ਓਏ, ਜੱਫੀ ਤਾਂ ਪਾ ਲਾ।
ਨਹੀਂ। ਪਾ ਲਾ। ਜਾਨੀ ਆ ਫਿਰ। ਪਾ ਲਾ।
ਬਾਏ। ਬਾਏ। ਰੋਕ ਲਾ, ਕਹਿੰਦੀ ਤਾਜ ਰੋਕ ਲੂਗਾ ਤਾਂ ਰਹਿ ਜੂ।
ਚੱਲ ਬਈ ਬੈਠ ਫਿਰ ਗੱਡੀ 'ਚ, ਬੈਠ ਗੱਡੀ 'ਚ।
ਫੜ ਲੈ ਜਾ ਕੇ।
ਯਾਰ ਝੋਲਾ ਯਾਰ ਕਿੱਥੇ ਰੱਖ ਦਈਏ ਉਹ ਕੱਪੜਾ। ਕਿੱਧਰ ਚੜ੍ਹੀ ਜਾਣਾ ਤੂੰ? ਤੈਨੂੰ ਨਹੀਂ ਆੜੀ ਲੈ ਕੇ ਜਾਂਦੇ ਅਸੀਂ।
ਨਾਲ ਜਾਏਗਾ?
ਤੈਨੂੰ ਨਹੀਂ ਲੈ ਕੇ ਜਾਂਦੇ।
ਮੈਂ ਵੀ ਜਾਊਂਗੀ ਓਏ।
ਭਾਲਾ ਵਿੱਚ ਹੀ। ਚੱਲ ਚੰਗਾ ਫਿਰ, ਬਾਏ ਕਰਦੇ ਹੁਣ ਆਪਾਂ, ਆਉਂਦੇ ਨਹੀਂ ਮੁੜ ਕੇ, ਠੀਕ ਆ? ਲਓ ਜੀ, ਚਲੋ ਫਿਰ ਚੱਲ ਗਏ। ਉੱਥੇ ਆਂਦੇ ਕਿ ਰੋਂਦਾ ਤਾਂ ਨਹੀਂ ਸਾਡੇ ਪਿੰਡੇ ਆ ਕੇ?
ਨਹੀਂ।
ਪੱਕੀ ਗੱਲ ਆ?
ਉਹ ਬਾਅਦ ਚੋਂ ਘਰੇ ਆਊਂਗਾ।
ਬਾਅਦ ਚੋਂ ਘਰੇ ਨਹੀਂ ਆਇਆ ਨਾ ਪੁੱਤ, ਦੇਖ ਲਾ।
ਦਿੰਦਾ ਬਾਅਦ ਚੋਂ। ਹਾਂ।
ਕਹਿੰਦਾ ਘਰੇ ਨਹੀਂ ਆਉਣ ਦਿੰਦਾ ਬਾਅਦ ਚੋਂ। ਚੱਲ ਠੀਕ ਆ ਫਿਰ, ਚੱਲਦੇ ਆ, ਠੀਕ ਆ? ਚਲੋ ਇਹ ਨਹੀਂ ਯਾਰ।
ਕਿਹਦੇ ਨਾਲ ਜਾਣਾ ਤੂੰ?
ਤੇਰੇ ਨਾਲ।
ਮੇਰੇ ਨਾਲ ਜਾਣਾ?
ਕਾਹਤੋਂ?
ਕਾਹਤੋਂ ਜਾਣਾ ਹੈ? ਹੈਂ ਓਏ, ਕਾਹਤੋਂ ਜਾਣਾ? ਇੰਨਾ ਮੋਹ ਆਂਦਾ ਮੇਰਾ? ਮੋਹ ਆਂਦਾ ਮੇਰਾ?
ਬੀਬੀ ਆ ਗਈ, ਬੀਬੀ ਆ ਗਈ ਜਾ।
ਆ ਬੀਬੀ, ਅਸੀਂ ਗੱਡੀ ਤੇ ਆਏ ਆ।
ਦਬਾ ਮੁੰਡਾ ਹੀ ਨਹੀਂ ਉਤਰਦਾ।
ਇਹ ਨਹੀਂ ਉਤਰਦਾ ਬਈ, ਇਹ ਕਹਿੰਦਾ ਮੈਂ ਤਾਂ ਇਹਦੇ ਨਾਲ ਹੀ ਜਾਣਾ।
ਜਲਦੀ
ਬਾਏ।
ਉਤਰਦਾ ਹੀ ਨਹੀਂ ਇਹ।
ਚੱਲ ਚੰਗਾ ਭੂਆ। ਇਹ ਕਹਿੰਦਾ ਮੈਂ ਇਹਦੇ ਨਾਲ ਜਾਣਾ।
ਉਤਰਦਾ ਹੀ ਨਹੀਂ।
ਇਹ ਤਾਂ ਤੁਸੀਂ ਜੋਟੀ ਗਲਤ ਪਵਾਤੀ। ਇਹ ਤਾਂ ਜੋਟੀ ਗਲਤ ਪਵਾਤੀ ਤੁਸੀਂ।
ਬਈ ਆ ਜਾ।
ਪੁੱਛ ਲਾ, ਪੁੱਛ ਲੈ ਇਹਨੂੰ ਕਿਹਦੇ ਨਾਲ ਜਾਣਾ।
ਆ ਜਾਊਂਗਾ।
ਕਿਹਦੇ ਨਾਲ ਜਾਣਾ?
ਤੇ ਨਾਲ।
ਮੰਮੀ ਆ ਜਾ। ਇਹ ਤਾਂ ਦੂਰ ਜਾਂਦੇ ਆ, ਦੱਬ ਵਾਲੀ ਜਾਂਦੇ ਆ, ਕੋਈ ਨਹੀਂ ਲੈ ਕੇ ਆਉਂਦਾ ਨਾ ਤੇਰਾ ਡੈਡੀ ਜਾਵੇ। ਆ ਜਾ ਪਿੰਦੂ, ਆ ਜਾ। ਜਾਣ ਦੇਣ ਕੋਲ ਆਪੇ ਮੰਮੀ ਭਾਲੀ ਜਾਊਗਾ, ਆਪਣਾ ਕੀ ਆ।
ਚੱਲ ਜਾ ਬੜਾ ਬਹੁਤ ਉੱਤਰ ਜਾ।
ਇਹ ਵੀਰ ਗਿਆ, ਇਹ ਤਾਂ ਕੰਮ ਟੇਢਾ ਹੋ ਗਿਆ।
ਜਾ ਜਾ ਜਾ।
ਚੱਲ ਐਂ ਕਰ, ਐਂ ਕਰ।
ਬਾਏ ਕਰ, ਬਾਏ ਕਰ।
ਚੱਲ ਪੇੜ ਦੇ, ਪੇੜ ਦੇ, ਪੇੜ ਦੇ। ਚੱਲ ਠੀਕ ਆ, ਓਕੇ ਬਾਏ। ਆਏ
ਬਾਏ।
ਬਾਏ
ਮਿੱਟੀ ਨਹੀਂ ਕਰਨੀ,
ਵਿੱਚ ਹੱਸਦਾ ਵੀ ਹੈ ਹਨਾ, ਹੱਸਦਾ ਨਹੀਂ, ਹੱਸਦਾ ਵੀ ਹੈ।
ਬਾਏ।
ਮਿੱਟੀ ਕਰਦੇ।
ਆਏ ਅੱਖਾਂ 'ਚ ਪਾਣੀ ਆ ਗਿਆ ਦੇਖੀ।
ਨੇ ਮਿੱਟੀ ਕਰ ਆਜੋ, ਵਾੜੀ ਆ ਗਿਆ।
ਬਾਏ।
ਬਾਏ।
ਫੇਰ ਆਵਾਂਗੇ ਅਸੀਂ ਕਹ।
ਬਾਏ।
ਫੇਰ ਆ ਗਏ ਅਸੀਂ।
ਹਾਂ, ਫੇਰ ਆ ਜਾਓ।
ਬਾਏ।
ਤੂੰ ਹੋਰ ਫਿਰ ਮਿੱਟੀ ਬਾਏ ਕਰਦੇ,
ਫਿਰ ਆ ਜਾਓ।
ਇਹ ਤਾਂ ਬਾਈ ਇਹਦਾ ਤਾਂ ਦਿਲ ਆ ਗਿਆ।
ਮਿੱਟੀ ਮੂੰਹ ਦੇ ਨਾਲ ਕਰਕੇ ਐ ਐ
ਚੱਲ ਠੀਕ ਹੈ ਫਿਰ, ਚੱਲ ਚੰਗਾ ਭੂਆ ਫਿਰ। ਹੈਂ।
ਕਰਦਾ ਬਾਏ।
ਇੱਥੇ ਆ ਕੇ ਤੇਰਾ ਵੀ ਜੀ ਲੱਗ ਗਿਆ ਨਾ।
ਕਿੱਡਾ ਸੋਹਣਾ ਨਾ, ਮੈਨੂੰ ਦੁਬਾਰਾ ਸੋਹਣਾ ਲੱਗਦਾ ਇਹ ਬਬਲੂ ਜਿਹਾ।
ਹਾਂਜੀ, ਇੱਥੋਂ ਬਾਰੇ ਰਿਵਿਊ ਦੋ ਹੁਣ ਆਪਦੇ। ਹੈ ਕਿਵੇਂ ਦੀ ਲੱਗੀ ਫੈਮਿਲੀ?
ਹੈਂ, ਵਧੀਆ ਸਾਰੇ।
ਇੱਥੇ ਆ ਕੇ ਤਾਂ ਇਹਦਾ ਪੂਰਾ ਜੀ ਲੱਗਿਆ ਬੇਅੰਤ ਦਾ, ਤੇ ਇਹਨਾਂ ਦੇ ਮੁੰਡੇ ਦਾ ਤਾਂ ਜੀ ਆ ਗਿਆ ਸੀ ਵਿਚਾਰੇ ਦਾ, ਦਿਲ ਹੀ ਆ ਗਿਆ ਸੀ ਬੇਅੰਤ ਤੇ।
ਜੀ ਆ ਗਿਆ।
ਹਾਂ ਫਿਰ ਜੀ ਆ ਗਿਆ ਸੀਗਾ, ਉਹ ਇੱਧਰਲੇ ਘਰੇ ਨਵਾਂ ਜੀ ਆ ਜਾਂਦਾ, ਤੂੰ ਇੱਧਰਲੇ ਘਰੇ ਨਵੀਂ ਜੀ ਆ ਜਾਂਦੀ। ਜੀ ਆ ਗਿਆ ਸੀਗਾ ਤੇ ਉਹਦਾ ਤਾਂ ਦਿਲ ਆ ਗਿਆ ਸੀ ਵਿਚਾਰੇ ਨੇ। ਮਸਾਂ ਰੂਪ ਪਿੱਟ ਕੇ ਮੈਂ ਤਾਂ ਲਿਆਂਦੀ ਭਾਈ ਆਪਦੇ ਵਾਲੀ, ਹੋਰ ਨਾ ਕੋਈ ਫਸਾ ਲਿਓ ਇਹਨਾਂ ਕੋਲੇ ਆ ਕੇ ਆਪਦੇ ਵਾਲੀ। ਇਹਨੇ ਤਾਂ ਮੁੰਡੇ ਵੀ ਪੂਰੀਆਂ ਕਤਿੱਤਾਂ ਕਰਦੇ ਆ ਜਵਾਕ। ਚਲੋ ਜਵਾਕ ਸੀ, ਬਹੁਤ ਪਿਆਰ ਦੀਆਂ ਗੱਲਾਂ ਹਨਾ। ਤੇ ਬਾਕੀ ਵਧੀਆ ਲੱਗਿਆ ਸਾਰੀ ਫੈਮਿਲੀ ਨਾਲ, ਐਵੇਂ ਕਹਿ ਦਈਏ ਵੀ ਫੁੱਲ ਇੰਜੋਏ ਕੀਤਾ ਹਨਾ, ਵਧੀਆ ਹੱਸੇ ਖੇਡੇ। ਦੂਜੀ ਭੂਆ ਕੇ ਵੀ ਜਾ ਕੇ ਆਏ ਸੀ, ਖੁਸ਼ੀ ਨੂੰ, ਵੀਰਪਾਲ ਹੋਰਾਂ ਨੂੰ, ਉਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਵਧੀਆ। ਬਾਕੀ ਉਤੇ ਫੋਟੋ ਸ਼ੂਟ ਕੀਤਾ ਅਸੀਂ ਤੇ ਰੀਲਸ ਵਗੈਰਾ ਵੀ ਬਣਾਈਆਂ, ਤੇ ਉਹ ਦੇਖਣ ਵਾਸਤੇ ਤੁਸੀਂ ਆਪਣਾ ਬਰਾੜਸ ਫੈਮਿਲੀ ਦੇ ਨਾਮ ਤੋਂ ਅਕਾਊਂਟ ਆ ਇੰਸਟਾਗ੍ਰਾਮ ਤੇ, ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਣੇ ਰਹੋ ਆਪਣੇ ਚੈਨਲ ਨਾਲ। ਅੱਗੇ ਹੁਣ ਇੱਕ ਰਿਸ਼ਤੇਦਾਰੀ 'ਚ ਹੋਰ ਜਾਣਾ ਸੀ, ਉਹ ਦੇਖਦੇ ਹਾਂ ਬਲੌਗ ਦਾ ਹਿਸਾਬ ਕਿਤਾਬ ਕਿੱਡਾ ਕੁ ਹੈ। ਜੇ ਜ਼ਿਆਦਾ ਲੰਬਾ ਹੋਣ ਲੱਗਾ ਤਾਂ ਨੈਕਸਟ ਬਲੌਗਸ ਦੇ ਵਿੱਚ ਪਾਵਾਂਗੇ ਵੀਡੀਓ, ਤੇ ਅਦਰਵਾਈਜ਼ ਇਸ ਦੇ ਵਿੱਚ ਹੀ। ਤੇ ਮਿਲਦੇ ਹਾਂ ਫਿਰ।
ਤੂੰ ਵੀ ਕੁਝ ਕਹਿ ਦੇ, ਕਹਿਣਾ ਤਾਂ।
ਬਸ।
ਮਿਲਦੀ ਆ। ਓਕੇ।
ਭੁੱਖ ਲੱਗੀ ਪਈ ਆ।
ਸਿੰਘਪੁਰੇ ਤੋਂ ਹਰੀਪੁਰੇ ਨੂੰ ਜਾ ਰਹੀ ਸੀ ਚਾਚੂ ਹੋਰਾਂ ਕੇ ਪਿੰਡ, ਤੇ ਮਾਤੋ ਰਾਣੀ ਨੂੰ ਰਾਹ 'ਚ ਲੱਗੇ ਭੁੱਖ ਤੇ ਇੱਥੇ ਖਾਣ ਪੀਣ ਵਾਸਤੇ ਰੁਕੇ ਆ। ਚੁਰਸਤਾ ਜਿਹਾ ਪੈਂਦਾ ਇੱਥੇ, ਪਤਾ ਨਹੀਂ ਕਿੱਦਾਂ ਦਾ ਕੁਛ ਆ। ਤੇ ਕਿਰਨ ਦੇ ਪੈਟੀਸ ਵਗੈਰਾ ਕੁਛ ਮੰਗਾਇਆ ਹੈਗਾ, ਬਾਕੀ ਦੇਖਦੇ ਆ ਖਾ ਪੀ ਕੇ ਕਿਵੇਂ ਦਾ ਕੁਛ। ਤੂੰ ਦੱਸ ਕਿਵੇਂ ਲੱਗ ਰਿਹਾ ਸਾਡੀਆਂ ਸਕੀਰੀਆਂ 'ਚ ਘੁੰਮ ਫਿਰ ਕੇ?
ਵਧੀਆ।
ਹੈਂ?
ਵਧੀਆ।
ਸੱਜਰ ਵਿਆਹੀ ਹੈਂ?
ਵਧੀਆ।
ਵਧੀਆ ਸੀ। ਤੇਰੇ ਦਿਲ 'ਚ ਤਾਂ ਕੁਛ ਹੈ ਨਹੀਂਗਾ ਉਹਦੇ ਬਾਰੇ?
ਕਿਹਦੇ ਬਾਰੇ?
ਨਵਤਾਜ ਹੈਂ? ਜੇ ਕੁਛ ਹੈ ਤਾਂ ਹੁਣੇ ਦੱਸ ਦੇ।
ਨਾ।
ਮੈਂ ਪੁੱਠੀ ਤਾਰਿਆ ਹੁੰਦਾ।
ਨਾ।
ਹੈਂ? ਦਿਲ ਤਾਂ ਬੇਈਮਾਨ ਹੋਇਆ ਪਿਆ ਤੇਰਾ ਵੀ। ਚੱਲ ਕੋਈ ਨਹੀਂ।